Partap Singh Bajwa ਨੇ ਪੰਜਾਬ 'ਚ ਆਪ ਦੇ ਉਮੀਦਵਾਰਾਂ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਪੁੱਛਿਆ ਕਿ ਮੁੱਖ ਮੰਤਰੀ Bhagwant Mann ਦੇ ਉਹਨਾਂ ਵਾਅਦਿਆਂ ਦਾ ਕੀ ਬਣਿਆ, ਜਿਸ 'ਚ ਆਮ ਲੋਕਾਂ ਨੂੰ ਟਿਕਟਾਂ ਦੇਣ ਬਾਰੇ ਕਿਹਾ ਗਿਆ ਸੀ।
ਬੜੀ ਅਫਸੋਸ ਦੀ ਗੱਲ ਹੈ ਕਿ Bhagwant Mann ਜੀ, ਤੁਸੀਂ ਪੰਜ ਆਪਣੇ ਮਿਨਿਸਟਰ ਲੜਾਏ, ਤੁਹਾਡੇ ਕੋਲ ਕੋਈ ਵੋਲੰਟੀਅਰ ਨਹੀਂ ਲੱਭਾ। ਤੁਸੀਂ ਤੇ ਕਹਿੰਦੇ ਸੀ ਅਸੀਂ ਉਹ ਜਮਾਤ ਆ ਜਿਹਨੂੰ ਵੀ ਖੜਾ ਕਰਨੇ ਆ, ਪਾਰਟੀ ਦੇ ਨਾਂ ਦੀ ਵੋਟ ਪੈਂਦੀ, ਆਦਮੀ ਨੂੰ ਤੇ ਪੈਂਦੀ ਨਹੀਂ। ਫੇਰ ਦੋ ਨੋਨ ਡਿਫੈਕਟਰ ਆ, ਤੀਜਾ ਆਇਆ ਹੁਣ। ਨੋਨ ਡਿਫੈਕਟਰ ਲੈ ਕੇ ਗਏ ਜਲੰਧਰ ਵਾਲਾ ਸੁਸ਼ੀਲ ਰਿੰਕੂ ਤੇ ਫਤਿਹਗੜ੍ਹ ਸਾਹਿਬ ਸੀਟ ਵਾਲਾ ਜੀਪੀ ਸਾਹਿਬ। ਜੀਪੀ ਸਾਹਿਬ ਪਹਿਲੇ ਅਕਾਲੀ ਦਲ ਵਿੱਚ ਸਨ, ਫਿਰ ਉਹ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਪੀਪੀਪੀ 'ਚ ਗਏ, ਉਥੋਂ ਕਾਂਗਰਸ 'ਚ ਆਏ, ਹੁਣ ਕਾਂਗਰਸ 'ਚੋਂ ਅਖੀਰ ਜਾ ਕੇ ਆਪ ਦੇ ਵਿੱਚ ਚਲੇ ਗਏ। ਇਸ ਕਿਸਮ ਦੇ ਲੋਕ, ਮੈਂ ਉਹਨਾਂ ਆਪ ਦੇ ਵੋਲੰਟੀਅਰਸ ਨੂੰ ਤੇ ਆਪ ਦੇ ਐਮਐਲਏਜ਼ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ। ਅੱਜ Bhagwant Mann ਜੀ, ਤੁਸੀਂ ਪੁੱਛਿਆ ਉਸ ਹਲਕੇ ਦਾ ਜਿੱਥੋਂ ਤੁਸੀਂ ਇਹਨੂੰ ਪਾਰਲੀਮੈਂਟ ਲੜਾਉਣ ਲੱਗੇ ਹੋ, ਜਿਸ ਐਮਐਲਏ ਨੂੰ ਹਰਾ ਕੇ ਆਂਦਾ, ਉਹਦੇ ਮਨ ਤੇ ਕੀ ਬੀਤਦੀ ਹੋਏਗੀ? ਕਿਸ ਕਿਸਮ ਦਾ ਤੁਸੀਂ ਮੈਸੇਜ ਦੇ ਰਹੇ ਹੋ? 9 ਦੀਆਂ 9 ਅਸੈਂਬਲੀ ਹਲਕੇ ਫਤਿਹਗੜ੍ਹ ਸਾਹਿਬ ਦੇ ਆਪ ਦੇ ਕੋਲ ਨੇ, ਤੇ ਜੇ 9 ਦੇ 9 ਵਿੱਚੋਂ ਤੁਸੀਂ ਇੱਕ ਬੰਦਾ ਵੀ ਨਹੀਂ ਲੱਭ ਸਕੇ, ਕਾਂਗਰਸ ਦਾ ਇੱਕ ਨੋਨ ਡਿਫੈਕਟਰ, ਇੱਕ ਹਾਰਿਆ ਹੋਇਆ ਵਿਅਕਤੀ ਨੂੰ ਤੁਸੀਂ ਪਾਰਲੀਮੈਂਟ ਇਲੈਕਸ਼ਨ ਲੜਾ ਰਹੇ ਹੋ, ਉਹਦਾ ਮਤਲਬ ਤੁਸੀਂ ਕੰਪਲੀਟਲੀ ਪੋਲੀਟੀਕਲੀ ਬੈਂਕਰਪਟ ਹੋ ਚੁੱਕੇ ਹੋ। ਤੁਹਾਨੂੰ ਪੂਰਨ ਪਤਾ ਕਿ ਸਾਡਾ ਬਣਨਾ ਕੀ। ਇਸ ਤੋਂ ਪਹਿਲੇ ਜਲੰਧਰ ਵਿੱਚ ਰਿੰਕੂ ਲੈ ਕੇ ਗਏ, ਹੁਣ ਚੱਬੇਵਾਲ ਸਾਹਿਬ ਨੂੰ ਤਿਆਰ ਕਰ ਲਿਆ। ਇੱਕ ਆਪਣੇ ਨਾਲ ਦਾ ਹੀ ਅੱਗੇ ਹੀ Bhagwant Mann ਜੀ, ਪੰਜਾਬ ਬਹੁਤ ਵੱਡੀ ਕੀਮਤ ਤੁਹਾਨੂੰ ਮੁੱਖ ਮੰਤਰੀ ਦੀ ਤੁਹਾਨੂੰ ਬਣਾ ਕੇ ਬਹੁਤ ਵੱਡੀ ਕੀਮਤ ਅਦਾ ਕਰ ਰਿਹਾ। ਇੱਕ ਤੁਸੀਂ ਆਪਣੀ ਸਾਈਡ ਕਿੱਕ, ਇੱਕ ਜੂਨੀਅਰ ਆਪਣੇ ਨਾਲ ਦਾ ਕਾਮੇਡੀਅਨ ਰਹਿਣ ਵਾਲਾ ਸੰਗਰੂਰ ਦਾ, ਟਿਕਟ ਉਹਨੂੰ ਫਰੀਦਕੋਟ ਤੋਂ ਦੇ ਦਿੱਤੀ। ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਲੋਕ ਤੇ ਫਰੀਦਕੋਟ ਦੇ ਲੋਕ ਤੁਸੀਂ ਜਿਹਨੂੰ ਮਰਜ਼ੀ ਘੱਲ ਦੋਗੇ, ਇਹ ਤੁਹਾਡੀ ਕਾਰਡ ਦੀ ਹੱਡੀ ਹਰ ਵਾਰ ਚੜ ਜਾਏਗੀ ਜਾਂ ਲੋਕ ਐਕਸੈਪਟ ਕਰ ਲੈਣਗੇ ਉਸ? ਕੰਪਲੀਟਲੀ ਇਹ ਲੋਕ ਰਿਜੈਕਟ ਹੋਣਗੇ। ਤਾਂ ਮੈਂ ਪੰਜਾਬ ਦੇ ਕਾਂਗਰਸ ਦੇ ਕਾਡਰਸ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਨੂੰ ਅੱਜ ਅਪੀਲ ਕਰਨਾ ਚਾਹੁੰਦਾ ਕਿ ਇਸ ਪਾਰਟੀ ਦਾ ਚਿਹਰਾ ਮੋਹਰਾ ਤੁਹਾਡੇ ਸਾਹਮਣੇ ਆ ਗਿਆ।